ਤੁਹਾਡੇ ਇਥੇ ਔਨ ਬਾਰੇ ਜਾਣਕਾਰੀ ਕਰੇਗੀ 1.700 ਐਲਮ ਲੈਂਦੇ ਭਈਆ ਨਾ ਮੇਰੇ ਅੱਗੇ ਭਈਆ ਪੌਲੀ ਕੋਈ ਸਾਲ ਨੂੰ ਆਪਣੀ ਮੋਟਾ ਬੰਦੀ ਕਰਕੇ ਬਹੁਤ ਪੂਰੇ ਛੋਟੇ ਛੋਟੇ ਕਿਲਰ ਗਏ ट्रेनिंग कैम ख़ाल लिबरेशन फोर्स ऐं बबर कालो साझा कैम ਇਹ ਟ੍ਰੇਨਿੰਗ ਕੈਂਪ ਅਸੀਂ ਖਾਲਸਾ ਦੀ ਮਕਸਦ ਦੀ ਪ੍ਰਾਪਤੀ ਲਈ ਲਾਇਆ ਹੈ ਇੱਥੇ ਦੂਰ ਦੂਰ ਦੇ ਜਿਹਾਰੂ ਸਿੰਘ ਆਦੋਨੇ ਫਤਿਹਾਰਾਂ ਦੀ ਟ੍ਰੇਨਿੰਗ ਲੈਣ ਆਏ ਹਨ ਤੇ ਇਹ ਕੈਂਪ ਦੀ ਅਗਵਾਈ ਕਰ ਰਹੇ ਹਨ ਖਾਲਸਾ ਨੇ ਬੇਸ਼ੰਮ ਫੋਰਡ ਦੇ ਚੀਫ ਜਰਨਲ ਅਵਧਾਰ ਸਿੰਘ ਬ੍ਰਮਾ